ਆਏ ਹਾਏ, ਬਾਦੀ ਮਾਰੇ।
ਬਾਬੇ ਦਾ ਪੱਦ ਨਿਕਲ ਗਿਆ।
ਬਾਬੇ ਦਾ ਪੱਦ ਨਿਕਲ ਗਿਆ।
ਕੁਆਲਿਟੀ ਨਾ ਜਿਹੜੀ ਕੁੱਤੀ ਦੇ ਵਾਲ ਲੱਗੇ ਨੇ।
ਅੱਛਾ।
ਇਹ ਬਹੁਤ ਵਧੀਆ ਚੀਜ਼ ਹੈ ਇਹ।
ਇਹ ਬਾਬਾ ਜੀ ਅੰਦਰ ਚਲੇ ਜਾਣ ਜੀ?
ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਅਸੀਂ ਬੈਠੇ ਆਂ।
ਹਾਂਜੀ, ਅੱਜ ਦਾ ਵਲੌਗ ਹੈਗਾ ਆਪਣੇ ਸ਼ੈਂਟੇ ਨਾਲ ਜੀ। ਇੱਕ ਹੈਗਾ ਮਨਪ੍ਰੀਤਾ ਬੈਠਾ ਨਾਲ ਤੇ ਮੁੰਡਾ ਬੈਠਾ ਗਿਰੀ ਦਾ ਨਾਲ ਠੇਕੇਦਾਰ ਦਾ। ਕਿਉਂ ਬਈ ਪੱਗ, ਪੱਗ ਕੀ ਕਹਿਣਾ ਚਾਹੇਗਾ ਫਿਰ ਅੱਜ ਦੇ ਵਲੌਗ ਦੇ ਵਿੱਚ? ਹੈਂ?
ਮਨਪ੍ਰੀਤ ਨੂੰ ਪੁੱਛੋ ਬਈ।
ਮਨਪ੍ਰੀਤ ਨੂੰ ਪੁੱਛੋ। ਮਨਪ੍ਰੀਤ ਬਾਈ, ਕੀ ਕਹਿਣਾ ਚਾਹੇਗਾ ਅੱਜ ਦੇ ਵਲੌਗ ਦੇ ਵਿੱਚ? ਹੈਂ?
ਮੈਂ ਨਹੀਂ ਕੁਛ ਕਹਿਣਾ।
ਕਿਉਂ, ਕੁਛ ਵੀ ਨਹੀਂ? ਇਹ ਕੀ ਚੱਕਰ ਹੋ ਗਿਆ ਫਿਰ ਅੱਜ? ਥਾਣੇਦਾਰ ਅੰਕਲ?
ਬੜਾ ਦੇਖਣ ਲੱਗਿਆ।
ਬੜਾ ਦੇਖਦਾ।
ਬਾਪੂ ਦਾ।
ਬਾਪੂ, ਕੀ ਹੋ ਗਿਆ ਬਾਪੂ? ਹੈਂ? ਸ਼ੈਂਟੇ ਬਾਈ, ਕੀ?
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੈਂ ਤੁਹਾਡਾ
ਆਪਣਾ
ਚੇਅਰਮੈਨ ਜਸਵੀਰ ਸਿੰਘ ਬਾਜਵਾ ਤੋਂ। ਮੈਂ ਥੋੜ੍ਹੇ ਕੁ ਦਿਨਾਂ ਤੋਂ ਮੈਨੂੰ ਸਹਿਮਤੀ ਦੇ ਨਾਲ ਮੈਨੂੰ ਚੇਅਰਮੈਨ ਬਣਾਇਆ ਗਿਆ।
ਹਾਂਜੀ।
ਤੋਂ ਆਪਾਂ ਪਿੰਡ ਦੇ ਨੌਜਵਾਨਾਂ ਵਾਸਤੇ ਵਧੀਆ ਵਧੀਆ ਕੰਮ, ਅੱਛਾ ਜੀ, ਪਿੰਡ ਦੀ ਸਹੂਲਤਾਂ, ਸੜਕਾਂ ਸਾਰੇ ਆਪਾਂ ਹੌਲੀ ਹੌਲੀ ਕਰਵਾਵਾਂਗੇ।
ਗਰਾਊਂਡ ਬਾਬਾ ਜੀ?
ਬੱਚਿਆਂ ਨੂੰ ਗਰਾਊਂਡ ਵੀ ਦਵਾਵਾਂਗੇ, ਨੈੱਟ ਵਗੈਰਾ ਸਾਰਾ ਕੁਝ ਲੱਗੂਗਾ। ਤੁਸੀਂ ਮੈਨੂੰ ਸਪੋਰਟ ਕਰਨੀ ਆ, ਹਰ ਇੱਕ ਜੋ ਚੀਜ਼ ਚਾਹੀਦੀ ਹੈ ਮੈਨੂੰ ਦੱਸੋ।
ਠੀਕ ਆ, ਤੁਹਾਡਾ ਨੰਬਰ ਵੀ ਬੋਲ ਦਿਓ ਜੀ ਆਪਣਾ ਵਿੱਚ।
ਤੁਸੀਂ ਮੈਨੂੰ ਦੱਸੋ, ਮੈਂ ਹਰ ਇੱਕ ਚੀਜ਼ ਲਿਆ ਕੇ ਦਊਂਗਾ, ਮੈਂ ਬੈਠਾ, ਠੀਕ ਹੈ ਜੀ।
ਬੋਲਣਾ ਨਹੀਂ ਆਉਂਦਾ।
ਨੰਬਰ ਬੋਲ ਦਿਓ ਜੀ ਆਪਣਾ ਵਿੱਚ ਇੱਕ ਵਾਰ।
ਨੰਬਰ ਜੀ ਮੇਰਾ ਮੈਂ ਕੋਈ ਨਹੀਂ, ਯਾਦ ਕਰਕੇ ਦੱਸੂਗਾ।
ਉਹ ਠੀਕ ਹੈ।
ਠੀਕ ਹੈ ਜੀ। ਬਾਕੀ ਤੁਸੀਂ ਕੋਈ ਗੱਲਬਾਤ ਹੁੰਦੀ ਹੈ।
ਨੰਬਰ, ਤੁਸੀਂ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਿੱਚ।
ਮੈਨੂੰ ਬੋਲਣਾ ਨਹੀਂ ਆਉਂਦਾ।
ਏ ਮੈਨੇਜਰ ਸਾਹਿਬ, ਤੁਸੀਂ ਆਪਣਾ ਨੰਬਰ ਬੋਲ ਦਿਓ ਜੀ ਇੱਕ ਵਿੱਚ।
ਮੇਰੇ ਕੋਲ ਫੋਨ ਹੀ ਨਹੀਂ ਹੈ।
ਉਹ ਤੁਹਾਡੀ।
ਇੱਕ ਉਹ ਪਰੇ ਮੁੰਡਾ ਰਹਿੰਦਾ, ਗੋਪਾ ਕਹਿੰਦੇ ਜਿਹਨੂੰ। ਉਹ ਆਏ।
ਇਹਨੂੰ ਗੋਪਾ ਕਹਿੰਦੇ ਨੇ, ਕਹਿੰਦਾ। ਆ ਜਾ ਉੱਤੇ ਹੀ।
ਇਹ ਮੁੰਡਾ ਸੇਬੀ।
ਅੱਛਾ ਜੀ।
ਉਧਰ ਨੂੰ ਕੈਮਰਾ ਕਰ।
ਹਾਂਜੀ, ਹਾਂਜੀ, ਕਰਤਾ ਜੀ ਉਧਰ ਨੂੰ ਕੈਮਰਾ।
ਪੁੱਤ ਕੈਮਰਾ।
ਲਓ ਜੀ।
ਇਹ ਮੁੰਡਾ ਸੇਬੀ ਬੜਾ ਹੀ ਪਿਆਰਾ ਬੱਚਾ ਹੈ।
ਅੱਛਾ ਜੀ।
ਬਹੁਤ ਪਿਆਰਾ ਬੱਚਾ।
ਇਹ ਕਿਹਦਾ ਮੁੰਡਾ ਏ?
ਇਹਨੂੰ ਪੜ੍ਹਾ ਲਿਖਾ ਕੇ ਇਹਨੂੰ ਨਰੇਗਾ 'ਚ ਲਾਉਣਾ ਆਪਾਂ।
ਉਹ ਤੁਹਾਡੀ ਭੈਣ, ਨਰੇਗਾ ਦੀ ਨੌਕਰੀ ਪੱਕੀ ਵੱਟ ਤੇ ਪਈ ਆ।
ਆਹ ਦੇਖੋ ਡਰੰਮ ਆ ਗਏ ਨੇ।
ਅੱਛਾ ਜੀ।
ਬਹੁਤ ਵਧੀਆ ਡਰੰਮ ਆ ਗਏ ਆਪਣੇ ਕੋਲ, ਦੋਏ ਪੀਸ ਆਏ ਨੇ।
ਅੱਛਾ।
ਤੁਸੀਂ ਹੁਣੇ ਹੁਣੇ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਪਿੰਡ ਰੈਪਰਬੇਟ, ਨੇੜੇ ਗੁਰਦੁਆਰਾ ਗਲੀ, ਰਾਮੇ ਦਾ ਘਰ।
ਠੀਕ ਆ ਜੀ।
ਵਾਸ਼ਿੰਗ ਮਸ਼ੀਨ ਆ ਗਈ ਆ।
ਹਾਂਜੀ।
ਨੇੜੇ ਆ ਕੇ ਦੇਖ।
ਇਹਦੇ ਫੀਚਰ ਦੱਸ ਦਿਓ ਜੀ ਕੀ ਕੀ ਨੇ।
ਵਾਸ਼ਿੰਗ ਮਸ਼ੀਨ ਚੈੱਕ ਕਰੋ, ਵਿੱਚੋਂ ਚੈੱਕ ਕਰੋ ਪਹਿਲਾਂ। ਪਹਿਲਾਂ ਤੁਹਾਨੂੰ ਕਾਗਜ਼ੂਦ ਆ ਗਿਆ ਇੱਕ।
ਹਾਂਜੀ।
ਇੱਕ ਕੱਪੜੇ ਸੁਕਾਉਣ ਵਾਲਾ ਆ ਗਿਆ, ਬਹੁਤ ਗਾਰੰਟੀਦਾਰ। ਹਾਂਜੀ। 5 ਸਾਲ ਦੀ ਗਾਰੰਟੀ ਦੇ ਵਿੱਚ।
ਠੀਕ ਹੈ ਜੀ।
ਆਹ ਦੇਖੋ, ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੁਸੀਂ ਪੀਸ ਵਾਪਸ ਕਰਕੇ ਨਵਾਂ ਲੈ ਸਕਦੇ ਹੋ।
ਠੀਕ ਆ ਜੀ, ਚੱਲ ਪਈ ਹੈ।
ਇਹ ਆਟੋਮੈਟਿਕ ਆ ਇਹ।
ਅੱਛਾ, ਬਿਨਾਂ ਤਾਰ ਤੋਂ ਹੀ? ਤਾਰ ਤਾਂ ਕੋਈ ਲਾਈ ਨਹੀਂ, ਪਲੱਗ ਤਾਂ ਉਹ ਉਦਾਂ ਹੀ ਪਿਆ ਸੀ ਵਿੱਚ।
ਇਹੀ ਫੀਚਰ ਆ। ਦੇਖੋ, ਸੈਂਸਰ ਲੱਗਿਆ ਹੋਇਆ।
ਹਾਂਜੀ।
ਆਹ ਸਾਰੇ ਸੈਂਸਰ ਨੇ।
ਅੱਛਾ।
Without solar system.
Okay ਜੀ।
ਤੁਸੀਂ ਸੋਲਰ ਸਿਸਟਮ ਚਲਾਉਣਾ, ਉਹ ਵੀ ਚੱਲ ਸਕਦਾ 8.5 kg ਤੇ।
ਅੱਛਾ ਜੀ, KG।
ਇਹ ਮਤਲਬ ਕਿ ਇੰਨਾ ਤੁਸੀਂ ਵਜ਼ਨ ਪਾ ਸਕਦੇ ਹੋ ਇਹਦੇ ਵਿੱਚ। ਇੱਕੋ ਪੀਸ ਆਇਆ।
ਅੱਛਾ ਜੀ, ਇੱਕ ਹੀ ਆ?
ਨਹੀਂ, ਇੱਕੋ ਪੀਸ ਆਇਆ। ਦੇਖੋ, ਚੈੱਕ ਕਰੋ, ਵਾਇਰ ਚੈੱਕ ਕਰੋ ਤੁਸੀਂ।
ਹਾਂਜੀ, ਵਾਇਰ ਤਾਂ ਸੋਹਣੀ ਆ ਜੀ ਇਹਦੀ।
ਦੇਖੋ ਵਾਇਰ, ਜਿਵੇਂ ਮਰਜ਼ੀ ਮਰੋੜੋ, ਕੋਈ ਗੱਲ ਨਹੀਂ, ਵਾਟਰਪ੍ਰੂਫ ਵਾਇਰ।
ਤੋੜ ਨਾ ਦਿਓ ਜੀ, ਮੰਮੀ ਆਉਣੇ ਵਾਲੇ ਆ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ, ਤੇਰੇ ਹੀ ਤਾਂ ਕਾਰਨਾਮੇ ਆ ਵੀ ਤੂੰ ਇੱਥੇ ਆ ਅਗਲੇ ਸੁਨੇਹਾ।
ਮੇਰੀ ਘਰੋਂ।
ਮਰਜ਼ੀ ਵਾਇਰ ਚੈੱਕ ਕਰੋ।
ਮੰਮੀ, ਲੱਸਾਂ ਪਾ ਲੈਣਾ ਜੀ।
ਹੋਰ ਫਿਊਚਰ ਕਿਹੜਾ ਆ ਮਨਪ੍ਰੀਤ ਦੇ? ਫਿਊਚਰ ਦੱਸ ਦਿਓ ਜੀ, ਕਿਹੜੇ ਕਿਹੜੇ ਨੇ ਮਨਪ੍ਰੀਤ ਸਿੰਘ ਸਿੱਧੂ ਚ?
ਇਹ ਮੁੰਡਾ ਆਪਣਾ ਮਨਪ੍ਰੀਤ ਸਿੰਘ, ਉੱਪਰ ਦੇਖ ਪੁੱਤ, ਇਹ ਮੁੰਡਾ ਮਨਪ੍ਰੀਤ ਸਿੰਘ।
ਹਾਂਜੀ।
ਬਹੁਤ ਹੀ ਪਿਆਰਾ ਬੱਚਾ, ਬਹੁਤ ਹੀ ਪਿਆਰਾ।
ਪਿਆਰ ਪਿਆਰ ਕਹਿ ਕੇ ਲੋਕੀ ਮਾਰ ਗਏ ਨੇ ਠੱਗੀਆਂ, ਸੱਟਾਂ ਸਾਡੇ ਚੰਨਾ ਪੱਟੀ ਆਲੀਆਂ ਨੇ।
ਇਹ ਪੜ੍ਹਿਆ ਲਿਖਿਆ ਕਿੰਨਾ ਜੀ?
ਪੜ੍ਹਿਆ ਲਿਖਿਆ ਤੇ ਹੈ, ਪਰ ਖੇਹੀ ਕੀਤੀ ਆ।
ਫਿਰ ਸੁਪਰੀਡੈਂਟਾਂ ਨੂੰ ਕਹਿੰਦਾ ਸੀ, ਜਿੰਨੇ ਪੈਸੇ ਲੈਣੇ ਮੇਰੇ ਕੋਲ ਲੈ ਲਓ ਤੇ ਮੈਨੂੰ ਪੇਪਰ ਕਰਾ ਦਿਓ।
ਇੰਨਾ ਇਹ ਤੇ ਪੈਸਾ ਲਾਇਆ।
ਹਾਂਜੀ।
ਇਹਨੂੰ ਪੜ੍ਹਾਇਆ ਲਿਖਾਇਆ ਵੀ ਬੱਚਾ ਗਾਂਹ ਵਧ ਜੂਗਾ, ਪਰ ਇਹਨੇ ਜਦ ਵੱਢਣੇ ਪੱਠੇ ਨੇ, ਪਹਿਲਾਂ ਹੀ ਦੱਸ ਦਿੰਦਾ।
ਪੱਠੇ, ਪੱਠੇ, ਨਾ ਕਿਤੇ ਬੰਦਾ ਆਣ ਜੋਗਾ, ਨਾ ਕਿਤੇ ਜਾਣ ਜੋਗਾ। ਲੋਕਾਂ ਨੂੰ ਗੱਲਾਂ ਕਰਨੀਆਂ ਸੌਖੀਆਂ ਨੇ, ਪੱਠੇ ਵੱਢਣੇ ਸੌਖੇ ਨੇ? ਨਾ, ਐਡੀ ਜੀਭ ਬਾਹਰ ਆ ਜਾਂਦੀ ਏ।
ਕਿਉਂ ਵੀ ਦੱਸ ਸਕਦਾ, ਕਿਉਂ ਵੀ ਨਹੀਂ ਅਕਸਰ ਨੂੰ।
ਹੈਂਟੇ ਚੁਰਸਤੇ ਤੋਂ ਮੁੜਦਾ ਰਿਹਾ ਇਹ ਕੂਮ ਵਾਲੇ ਤੋਂ।
ਅਕਸਰ ਮੈਂ
ਨਹੀਂ ਹੈਂਟੇ, ਠੀਕ ਆ ਕਿ ਸਹੀ ਗੱਲ ਹੈ। ਇਹ ਕਹਿੰਦਾ ਮੈਨੂੰ ਚੀਜ਼ ਮੋੜਦੀ ਰਹੀ ਆ ਕੋਈ ਚੁਰਸਤੇ ਤੋਂ।
ਨਹੀਂ ਵੀ ਦੇਖ ਲਓ, ਜੇ ਐਵੇਂ ਆਪਾਂ ਵਿਸ਼ਵਾਸ ਕਰਦੇ ਰਹੀਏ ਮਾੜੀਆਂ ਚੰਗੀਆਂ ਚੀਜ਼ਾਂ ਤੇ, ਇਹ ਤਾਂ ਗਲਤ ਗੱਲ ਆ।
ਗਲਤ ਗੱਲ ਆ।
ਠੀਕ ਹੈ ਜੀ।
ਨਹੀਂ, ਤੂੰ ਐਂ ਦੱਸ ਦੇ।
ਨਹੀਂ, ਨਹੀਂ।
ਇੱਕ ਮਿੰਟ, ਇੱਕ ਮਿੰਟ, ਐਂ ਦੱਸ ਦੇ, ਤੂੰ ਮੁੜਦਾ ਕਾਹਤੋਂ ਰਿਹਾ ਚੁਰਸਤੇ ਤੇ? ਐਂ ਦੱਸ ਦੇ ਇੱਕ ਵਾਰ।
ਬਾਕੀ ਦੇਖੋ।
ਫੋਨ ਛੱਡ ਕੇ।
ਵੇ ਉਸੇ ਹੀ ਚੌਰਾਹੇ ਤੇ।
ਯਾਰ, ਗੋਪੇ, ਦੱਸ ਦੇ ਇੱਕ ਵਾਰ ਉਧਰ ਮੂੰਹ ਕਰਕੇ, ਮੁੜਦਾ ਕਾਹਤੋਂ ਰਿਹਾ?
ਮੁੰਡਾ ਸੰਗ ਗਿਆ ਏ।
ਉਹ ਸੰਗਦੀ ਆ।
ਮੇਰੀ ਗੱਲ ਸੁਣੋ।
ਸੰਗਦੀ, ਸੰਗਦੀ।
ਮੁੰਡਾ ਨਹੀਂ ਗਾ ਮਾੜਾ, ਉੱਤੋਂ ਪਰੇ ਹੋ। ਮੁੰਡਾ ਨਹੀਂ ਮਾੜਾ, ਮੁੰਡਾ ਤੁਸੀਂ ਨੇੜੇ ਹੋ ਕੇ ਦੇਖੋ, ਸੋਹਣਾ ਸੁਨੱਖਾ ਵੀ ਆ।
ਸੋਹਣਾ ਸੁਨੱਖਾ।
ਦੇਖੋ ਕਿੰਨਾ ਸੋਹਣਾ ਮੁੰਡਾ, ਦੇਖੋ, ਲੱਭਣਾ ਹੀ ਨਹੀਂ, ਲੱਭਿਆ ਹੀ ਲੱਭਿਆ ਹੀ ਮਿਲਦਾ।
ਦੀਵਾ ਲਾ ਕੇ ਨਹੀਂ ਲੱਭਦਾ ਇਹ ਜਿਹਾ।
ਰੱਬ ਦੀ ਕਿਰਪਾ ਹੋ ਗਈ ਤਾਂ ਕੁਛ ਕਹਿ ਨਹੀਂ ਸਕਦਾ। ਇਹ ਹੈ ਦੋਨੇ ਇੱਕੋ ਹੀ।
ਇਹਦਾ ਦੱਸੋ ਜੀ ਕੀ ਸਿਸਟਮ ਆ ਫਿਰ, ਇਹਦਾ ਦੱਸ ਦਿਓ ਕੀ ਸਿਸਟਮ ਆ।
ਜੀ ਆਪਾਂ ਬੋਤਲਾਂ ਬਾਤਲਾਂ ਤੇ ਲਾਵਾਂਗੇ ਇਹਨੂੰ।
ਪਲਾਸਟਿਕ, ਕਾਪੀ, ਕਿਤਾਬ, ਬੂਟ, ਬੋਰੀ, ਬੋਤਲ।
ਬੋਤਲਾਂ ਬੋਤਲਾਂ ਤੇ ਚੁਗਣ। ਇਹ ਚੁਗਣ, ਚੁਗਣ।
ਆ ਇਹਨੂੰ ਕੋਟੀ ਲੈ ਕੇ ਦਿੱਤੀ ਆ, ਵਾਟਰਪ੍ਰੂਫ ਕੋਟੀ ਆ।
ਅੱਛਾ।
ਹਾਂ, ਨੇੜੇ ਆਓ ਮਾੜਾ ਜਿਹਾ, ਨੇੜੇ ਆਓ।
ਨੇੜੇ ਆਓ, ਕੁਆਲਿਟੀ ਚੈੱਕ ਕਰਾਓ।
ਆਹ ਕੁਆਲਿਟੀ ਨਾ, ਜਿਹੜੇ ਕੁੱਤੀ ਦੇ ਵਾਲ ਲੱਗੇ ਨੇ।
ਅੱਛਾ।
ਇਹ ਬਹੁਤ ਵਧੀਆ ਚੀਜ਼ ਹੈ ਇਹ।
ਇਹ ਬਾਬਾ ਜੀ ਅੰਦਰ ਚਲੇ ਜਾਣ ਜੀ?
ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਅਸੀਂ ਬੈਠੇ ਆਂ।